ਇਹ ਤਾਂ ਫੋਨ ਨਾ ਰਹਾ ਸਾਡੇ ਵੀ ਹਾਂਜੀ ਹਾਂ ਲਓ ਇਹ ਕੰਮ ਚੱਲੀ ਜਾਂਦਾ ਤੇਰੇ ਕੰਮ ਹੋ ਜਾਂਦਾ ਉਹ ਵੀ ਆ ਕਿ ਨਹੀਂ ਆ ਜਾਂਦਾ ਕੰਮ ਹਾਂ ਮਰਦ ਨੂੰ ਪਤਾ ਦੇਮਾ ਚੋਟੇ ਨਾਲੋਂ ਮੈਂ ਤਾਂ ਹੁੰਦਾ ਤਾਂ ਟਾਈਮ ਨਾਲ ਵੀ ਜੇ ਮਾ ਵੀ ਚਰਾਸੀ ਮੁਰੇ ਤੇ ਪਹੁੰਚਦਾ ਤੇਰੀ ਚੋੜੀ ਆ ਇਹ ਹਾਂ ਚੋਂ ਤੇਰੇ ਲੱਗੇ ਚੱਲੀ ਜਾਂਦਾਗਾ ਟਾਈਮ ਨਾਲ ਦਾ ਸਾਰਾ ਉਹ ਠੱਪੇ ਬੰਦੇ ਜੋ ਰਾਤ ਨੂੰ ਪਟੇ ਗਰਾਉਂਡ ਚੋਂ ਜਾਂਦਾ ਉਸ ਨੂੰ ਮੈਂ ਤਾਂ ਸਮਝਦਾ ਮਾਰ ਦੇ ਸਮਾਂ ਆਇਆ ਅੰਦਾਜ਼ਾ ਇਹ ਤਾਂ ਬਹੁਤ ਹੈ ਤਾਂ ਇਹ ਫੈਲ ਗਿਆ ਫੈਲ ਗਿਆ ਉਹ ਵੀ ਫੈਲ ਗਿਆ ਹਾਂਜੀ ਹਾਂਜੀ ਇਹ ਨੂੰ ਬਹੁਤ ਯਾਰ ਇਹ ਕਈ ਆਪਣੇ ਛੜਕ ਦਾ ਜੀ ਕਰੀ ਉਹ ਕੋਈ ਦੋਆ ਛੱਤ ਦਾ ਹਾਂਜੀ ਮੈਂ ਉੱਥੇ ਹੀ ਲੰਮੀ ਕੀ ਰਹੀ ਆ ਉਹ ਤਾਂ ਜੋ ਬੇਕਾਰ ਆ ਸਖਰੀ ਦੀ ਤਲੇ ਵਿੱਚ ਜੋ ਪਾਦੇ ਸੀ ਬੱਚੇ ਨਾਲ ਗਏ ਸੀ ਕਿਸੇ ਪਾਸੇ ਵੀ ਨਹੀਂ ਆਇਆ ਕਾਲਿਆ ਸਿੱਟੇ ਇਹ ਬਹੁਤ ਧੰਨਵਾਦ ਹੋਊਗਾ ਤਾਂ ਫਿਰ ਤੁਸੀਂ ਆਪਦੇ ਸਾਡੇ ਐਮਐਲਏ ਆ ਮੈਂ ਤਾਂ ਤੁਹਾਡੇ ਕੋਲੋਂ ਤਾਂ ਜਿਵੇਂ ਆਪਣੇ ਇਹ ਆਈ ਗਿਆ ਥੋੜੀ ਨੇ ਆਈ ਸੀ ਤੁਹਾਡੇ ਨਾਲ ਦਫ਼ਤਰੀ ਵੀ ਰੱਖਦੀ ਆ ਤੁਹਾਨੂੰ ਤੇ ਮੇਰੇ ਦਫ਼ਤਰ ਵੀ ਤੇ ਪਰਸਪਰ ਹੋ ਜੇ ਕੋਈ ਗਾਉਂ ਤੋਂ ਦੇਖੀ ਤਾਂ ਕਰੋਨਾ ਤੋਂ ਜੇ ਅਸੀਂ ਕਿਤੇ ਆ ਜਾਂਦੇ ਉਹਦੇ ਰੋਕੀ ਉਹਨੇ ਵਾਰ ਬੜਾ ਤਜਮੁਲਾ ਜੀ ਐਂਡ ਕਰਵਾ ਦੀ ਤੇ ਉਹ ਤਾਂ ਠੀਕ ਹੋ ਜੇਗਾ ਤੇ ਖਲਾਸ ਹੋ ਜਾਊਗਾ ਠੀਕ ਵਧੀਆ ਚਲੀ ਜਾ ਵਧੀਆ ਚਲੀ ਜਾ ਜੀ ਮੋੜਾ ਕੋਟਾ ਜਲਾ ਤੇ ਔਫਰ ਟਾਈਪ पानी ले आ कोई करो वाले नहीं नहीं कोई नहीं होती है आई दे ओठे भर दे हम जा भी सादा यार ए एक थोड़ा यार आज कल दूंगा तेरे ने नहीं कहा भी मतलब कितनी आ अपना एमएलए जी भी आ रही तो बोल रहा सादे जी हां जी हां क्या हो ਉਹਦੀ ਆ ਕਿ ਨਹੀਂ ਆ ਚੰਨੋ ਰੋਟੇ ਘਟਿਆ ਹਾਂ ਮਰਾ ਦੇ ਕੋਟੇ ਤੇ ਦੋਨੋਂ ਤੋਂ ਫਰਕ ਨਹੀਂ ਪੈਂਦਾ ਹਾਂ ਹਾਂ ਕਿਉਂਕਿ ਢਿਲੇ ਲੱਗੇ ਕੰਦੀ ਜਾਂਦਾਗਾ ਟਾਈਮ ਦੇ ਬਾਈਕਲ ਦਾ ਸਾਰਾ ਉਹ ਤੇ ਫੇਸ ਨਹੀਂ ਜੋ ਰਾਤ ਨੂੰ ਸਿਧਾ ਲੱਗਦਾ ਪਰ ਮਾਸੀ ਮਾਤੇ ਸਾਡੇ ਸੋਲਰ ਲਾਇਜਾਂਸ ਇਹ ਬਹੁਤ ਆਇਆ ਇਹ ਫਾਇਦਾ ਬਹੁਤ ਫਾਇਦਾ ਕਿਉਂ ਮੈਂ ਕੋਈ ਨਹੀਂ ਆਪਨੇ ਖਰਚਾ ਜੀ ਕਰੂ ਕੋਈ ਜਮਾ ਛੱਡਦਾ ਹਾਂ ਹਾਂ ਜੀ ਮੈਂ ਉੱਥੇ ਹੀ ਲੰਘ ਕੇ ਆਂ ਉਹਦਾ ਜਮਾ ਬੇਕਾਰ ਆ ਅੱਖਰੀ ਨਹੀਂ ਪਿੰਡ ਵਿੱਚੋਂ ਕਾਹਦੇ ਸੀ ਬੱਚੇ ਨਾਲ ਗਏ ਸੀ ਕਿਸੇ ਪਾਸੇ ਵੀ ਜੀ ਨਹੀਂ ਆਹ ਪਾਲਿਆ ਤੁਸੀਂ ਕੋਈ ਜੇ ਜੇ ਕੋਈ ਤਾਂ ਬਾਲ ਹੋਊਗਾ ਤਾਂ ਫਿਰ ਤੁਸੀਂ ਆਪਦੇ ਸਾਡੇ ਐਮਐਲਏ ਆ ਮੈਂ ਤੁਹਾਨੂੰ ਇੱਕ ਗੱਲ ਦੱਸਿਆ ਆਪਣੇ ਇਹ ਰੇਗਲ ਇਤੂ ਕੋਲੀ ਨੇ ਰੈਫਿਗਿਓ ਤੁਹਾਡੇ ਨਾਲ ਅਫਸਰੀ ਵੀ ਰਸਦੀ ਆ ਤੁਹਾਨੂੰ ਅੰਦੇਰੇ ਦੇ ਅਫਸਰੀ ਜਿਹੜਾ ਤੱਕੀ ਹੋਵੇ ਉਹ ਮੇਰਾ ਹੁਣ ਜਿਹੜੀ ਦਾ ਕੋਰੋਨਾ ਆ ਗਿਆ ਇਹ ਕਿ ਕੁੱਤੇ ਆ ਜਾਂਦੇ ਉਹ ਨੂੰ ਬਰਤੀ ਉਹਨੂੰ ਬਾ ਬਾ ਦਾ ਪਛਾਣ ਉਹ ਆਇਆ ਕਰਵਾ ਦੀ ਤੇ ਉਹ ਤਾਂ ਠੀਕ ਹੋ ਜੇ ਤਾਂ ਕਲਾ ਵੀ ਉਹ ਘੱਟੀ ਚੱਲੀ ਜਾਂਦੀ ਵਧੀਆ ਚੱਲੀ ਜਾਂਦਾ ਜੀ ਮਾੜਾ ਬਟਾ ਜਨਾਬ ਦਾ ਆਪਾਂ ਟਾਈਪ ਆ ਪਾਣੀ ਤੇ ਆਉਂਦਾ ਪਾਣੀ ਲਾ ਜੀ ਕਰਵਾ ਲੈਣੇ ਆਈ ਦੇ ਭਰ ਦੇ ਉਥੇ ਕਰ ਦੇ ਅਮ ਤਾਂ ਸੱਚੀ ਆ ਇਹ ਹੁਣ ਤੱਕ ਤੜਾਈ ਇੱਕ ਹੋਰ ਆ ਵੀ ਜੋ ਗੱਲ ਨਹੀਂ ਜਾ ਤੈਨੂੰ ਨਹੀਂ ਆ ਕਿ ਮਤ ਦਾ ਕੀ ਨਹੀਂ ਆ ਆਪਣਾ